ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਖੁਸ਼ ਹੋਵੋਗੇ। ਅੱਜ ਆਪਾਂ ਇੱਕ ਗੱਲ ਕਰਨੀ ਆ ਕਿ ਸਾਨੂੰ ਸਵਾਰਥੀ ਨਹੀਂ ਹੋਣਾ ਚਾਹੀਦਾ। ਸਾਡਾ ਪੰਜਾਬ ਹੜ੍ਹ ਦੀ ਮਾਰ ਹੇਠ ਆ। ਜਦੋਂ ਅਸੀਂ ਉਹ ਵੇਖਦੇ ਉੱਥੇ ਜਾ ਕੇ ਨਾ, ਤਾਂ ਕੋਈ ਇਹੋ ਜਿਹਾ ਨਹੀਂ ਹੋਵੇਗਾ ਜਿਹਦੀਆਂ ਅੱਖਾਂ ਦੁੱਖ ਦੇ ਨਾਲ ਨਮ ਨਹੀਂ ਹੁੰਦੀਆਂ ਹੋਣਗੀਆਂ। ਬਹੁਤ ਸਾਰੀਆਂ ਸੰਸਥਾਵਾਂ ਦਿਨੇ ਰਾਤ ਉੱਥੇ ਕੰਮ ਕਰ ਰਹੀਆਂ ਵਾ। ਬਹੁਤ ਸਾਰੇ ਲੋਕ ਆਪਣੇ ਤੌਰ 'ਤੇ ਜਾ ਕੇ ਸੇਵਾ ਕਰ ਰਹੇ ਆ ਕਿ ਕੋਈ ਵੀ ਪੰਜਾਬੀ ਪਰਿਵਾਰ ਕੋਈ ਵੀ ਉੱਥੇ ਭੁੱਖਾ ਨਾ ਸੌਵੇ, ਕੋਈ ਪਸ਼ੂ ਜਿਹੜਾ ਉਹ ਭੁੱਖਾ ਨਾ ਰਵੇ। ਦਿਨੇ ਰਾਤ ਜੱਦੋ ਜਹਿਦ ਚੱਲ ਰਹੀ ਆ। ਪੰਜਾਬੀ ਪੰਜਾਬੀ ਦੇ ਨਾਲ ਮੋਢਾ ਲਾ ਕੇ ਖੜ੍ਹਾ ਆ, ਚਾਹੇ ਉਹ ਕਿਸੇ ਦੂਜੇ ਸੂਬੇ 'ਚ ਹੋਵੇ, ਚਾਹੇ ਬਾਹਰਲੇ ਦੇਸ਼ਾਂ 'ਚ ਹੋਵੇ। ਹਰ ਇੱਕ ਅਮੀਰ ਗਰੀਬ ਹਰ ਇੱਕ ਉੱਥੇ ਯੋਗਦਾਨ ਪਾ ਰਿਹਾ ਆ ਅਤੇ ਆਪਣੇ ਪੰਜਾਬੀਆਂ ਦੇ ਨਾਲ ਉਹਦੇ ਦੁੱਖ ਦੇ ਵਿੱਚ ਸ਼ਰੀਕ ਆ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵਾ ਕਿ ਕੁਝ ਲੋਕ ਜਿਹੜੇ ਆ ਉਹ ਬਹੁਤ ਹੀ ਮਾੜੀਆਂ ਹਰਕਤਾਂ ਕਰ ਰਹੇ ਆ ਅਤੇ ਕੁਝ ਸੂਝਵਾਨ ਚੰਗੇ ਲੋਕ ਜਿਹੜੇ ਆ ਉਹ ਆਪਣੀ ਪਛਾਣ ਵੀ ਛੱਡ ਰਹੇ ਆ, ਰਾਜੇ ਪੁੱਜੇ ਹੋਣ ਦਾ ਸਬੂਤ ਵੀ ਦੇ ਰਹੇ ਆ, ਭਾਵੇਂ ਕਿ ਮਾਹੌਲ ਬਹੁਤ ਹੀ ਜ਼ਿਆਦਾ ਮਾੜਾ ਆ ਉੱਥੇ, ਭਾਵੇਂ ਕਿ ਘਰ ਵਿੱਚ ਸਿਰਫ ਖਾਣ ਲਈ ਥੋੜ੍ਹਾ ਜਿਹਾ ਹੀ ਸਮਾਨ ਆ, ਫਿਰ ਵੀ ਰੱਜੇ ਹੋਣ ਦਾ ਸਬੂਤ ਦਿੰਦੇ ਆ। ਉਹ ਕਹਿੰਦੇ ਆ ਨਾ ਕਿ ਜਿਹੜਾ ਭੁੱਖਾ ਉਹਨੂੰ ਤਾਂ ਰਜਾਇਆ ਜਾ ਸਕਦਾ, ਪਰ ਜਿਹਦੀ ਨੀਤ ਭੁੱਖੀ ਆ ਨਾ, ਉਹਨੂੰ ਰਜਾਇਆ ਨਹੀਂ ਜਾ ਸਕਦਾ। ਅਤੇ ਫਿਰ ਆਪਾਂ ਜਦੋਂ ਵੇਖਦੇ ਹਾਂ ਨਾ, ਤਾਂ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਆ ਜਿਹੜੇ ਕਹਿੰਦੇ ਕਿ ਸਾਨੂੰ ਕੁਛ ਨਹੀਂ ਚਾਹੀਦਾ, ਤੁਸੀਂ ਅੱਗੇ ਸੇਵਾ ਕਰ ਦਿਉ ਕਿ ਕੋਈ ਵੀ ਭੁੱਖਾ ਨਾ ਰਹਿ ਸਕੇ, ਤੁਸੀਂ ਅੱਗੇ ਰਾਸ਼ਨ ਪਹੁੰਚਾ ਦਿਓ ਤਾਂ ਕਿ ਜਿਹੜਾ ਕੋਈ ਭੁੱਖਾ ਆ ਉਹਦੀ ਮਦਦ ਹੋ ਸਕੇ। ਇਹੋ ਜਿਹੇ ਵੀ ਸਾਨੂੰ ਬਹੁਤ ਇਨਸਾਨ ਮਿਲ ਰਹੇ ਆ, ਕਿਉਂਕਿ ਇਸ ਸਮਾਜ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ ਅਤੇ ਕੁਝ ਫਿਰ ਇਹੋ ਜਿਹੇ ਵੀ ਆ ਜਿਹੜੇ ਆਪਣੇ ਘਰ ਭਰ ਰਹੇ ਆ। ਇਹੋ ਜਿਹੇ ਦੁੱਖ ਦੇ ਸਮੇਂ ਦੇ ਵਿੱਚ ਉਹ ਕੀ ਕਰਦੇ ਆ ਕਿ ਕਿਸੇ ਜਿਹਨੂੰ ਜ਼ਰੂਰਤ ਆ ਨਾ, ਜ਼ਰੂਰਤਮੰਦ ਤੱਕ ਸਮਾਨ ਨਹੀਂ ਪਹੁੰਚਣ ਦਿੰਦੇ ਅਤੇ ਉਹ ਆਪ ਸੜਕਾਂ 'ਤੇ ਖਲੋ ਕੇ ਅਤੇ ਸੇਵਾਦਾਰਾਂ ਕੋਲੋਂ ਸਮਾਨ ਲੈ ਲੈ ਕੇ ਅਤੇ ਆਪਣੇ ਘਰ ਭਰੀ ਜਾ ਰਹੇ ਆ। ਜਦੋਂ ਇਹੋ ਜਿਹੀ ਚੀਜ਼ ਵੇਖਦੇ ਆ ਨਾ, ਤਾਂ ਫਿਰ ਉਹਨਾਂ ਦੇ ਮਨ ਦਾ ਲਾਲਚ ਜਿਹੜਾ ਆ ਨਾ, ਉਹ ਜਾਗਿਆ ਹੋਇਆ ਆ ਅਤੇ ਫਿਰ ਉਹ ਸੇਵਾ ਇੰਨੀ ਲੈ ਰਹੇ ਆ ਅਤੇ ਫਿਰ ਵੀ ਇਹ ਗੱਲ ਕਹਿ ਰਹੇ ਕਿ ਸਾਡੇ ਤੱਕ ਤਾਂ ਸੇਵਾ ਹੀ ਨਹੀਂ ਪਹੁੰਚੀ। ਜਦੋਂ ਇਹੋ ਜਿਹੀ ਗੱਲ ਸੁਣਦੇ ਆ ਨਾ, ਤਾਂ ਫਿਰ ਬਹੁਤ ਦੁੱਖ ਹੁੰਦਾ ਆ। ਸੋ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹੋ ਜਿਹੀ ਲਾਹਨਤ ਨਾ ਖੱਟੋ, ਇੰਨੇ ਸਵਾਰਥੀ ਨਾ ਹੋਵੋ ਜਿਹੜੇ ਕੁਝ ਲੋਕ ਇਸ ਤਰ੍ਹਾਂ ਕਰ ਰਹੇ ਆ, ਕਿਉਂਕਿ ਇਹ ਦੁੱਖ ਦੀ ਘੜੀ ਆ। ਇਹਦੇ ਵਿੱਚ ਜੇ ਤੁਹਾਡੇ ਕੋਲ ਇਹ ਦੋ ਚੀਜ਼ਾਂ ਆ ਗਈਆਂ ਨਾ, ਤਾਂ ਇੱਕ ਚੀਜ਼ ਕਿਸੇ ਲੋੜਵੰਦ ਨੂੰ ਦੇ ਕੇ ਉਹਦੀ ਮਦਦ ਕਰ ਦੇਣੀ ਚਾਹੀਦੀ ਆ, ਕਿਉਂਕਿ ਉੱਥੇ ਹਰ ਇੱਕ ਹੀ ਸੇਵਾ ਭਾਵਨਾ ਨਾਲ ਜਾ ਰਿਹਾ ਵਾ, ਹਰ ਇੱਕ ਹੀ ਤਿਲ ਫੁੱਲ ਜਿਹੜੀ ਉਹ ਸੇਵਾ ਕਰ ਰਿਹਾ ਆ, ਜਿੰਨੇ ਜੋਗਾ ਕੋਈ ਹਰੇਕ ਵਿਅਕਤੀ ਆਪਣੀ ਸੇਵਾ, ਆਪਣਾ ਯੋਗਦਾਨ ਪਾ ਰਿਹਾ ਆ ਅਤੇ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜ੍ਹਾ ਆ। ਅਤੇ ਜੇ ਇੰਨੇ ਜਾਣੇ ਉੱਥੇ ਸੇਵਾ ਕਰ ਰਹੇ ਆ ਨਾ, ਤਾਂ ਫਿਰ ਕੁਝ ਲੋਕ ਜਿਹੜੇ ਸਵਾਰਥੀ ਬਣ ਰਹੇ ਆ ਨਾ, ਉਹਨਾਂ ਨੂੰ ਇਸ ਤਰ੍ਹਾਂ ਦਾ ਸਵਾਰਥ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਸੋ ਥੋੜ੍ਹਾ ਹੀ ਜਿਹੀ ਸ਼ਰਮ ਕਰਨੀ ਚਾਹੀਦੀ ਆ ਕਿ ਇਹੋ ਜਿਹੇ ਸਮੇਂ ਦੇ ਵਿੱਚ ਅਸੀਂ ਦੂਜੇ ਦਾ ਸਾਥ ਦਈਏ। ਫਿਰ ਜਿਹੜੇ ਜ਼ਰੂਰਤ ਵਾਲੇ ਉਹ ਉੱਦਾਂ ਰਹਿ ਜਾਂਦੇ ਆ ਅਤੇ ਜਿਹੜੇ ਇਹੋ ਜਿਹੇ ਲੋਕ ਆ ਉਹ ਆਪਣੇ ਇਹੋ ਜਿਹੀਆਂ ਚੀਜ਼ਾਂ ਲੈ ਲੈ ਕੇ ਲੈ ਲੈ ਕੇ ਅਤੇ ਆਪਣੇ ਘਰਾਂ ਵਿੱਚ ਜਮ੍ਹਾਂ ਕਰੀ ਜਾਂਦੇ ਆ। ਪਰ ਜਿੰਨੀ ਸੇਵਾ ਉੱਥੇ ਚੱਲ ਰਹੀ ਆ, ਕੋਈ ਇਹੋ ਜਿਹਾ ਘਰ ਪਰਿਵਾਰ ਨਹੀਂ ਹੋਊਗਾ ਜਿਹਦੇ ਤੱਕ ਸੇਵਾ ਨਾ ਪਹੁੰਚੀ ਹੋਵੇ। ਪਰਮਾਤਮਾ ਕਰੇ ਛੇਤੀ ਤੋਂ ਛੇਤੀ ਸਾਡਾ ਪੰਜਾਬ ਫਿਰ ਉਸੇ ਤਰ੍ਹਾਂ ਖੁਸ਼ਹਾਲੀ ਦੀ ਲੀਹ 'ਤੇ ਆ ਜਾਵੇ, ਉਸੇ ਤਰ੍ਹਾਂ ਹੀ ਹੱਸੇ ਖੇਡੇ, ਨੱਚੇ ਗਾਵੇ, ਹਰਿਆ ਭਰਾ ਹੋ ਜਾਵੇ। ਪਰਮਾਤਮਾ ਅੱਗੇ ਆਓ ਸਾਰੇ ਰਲ ਮਿਲ ਕੇ ਅਰਦਾਸ ਕਰੀਏ।